ਮੇਰੇ ਪਾਪਾ ਮੈਨੂੰ ਕਹਿੰਦੇ ਸੀ ਤੈਨੂੰ ਬਾਹਰ ਭੇਜਣਾ ਵਾ ਕੰਮ ਦੇ ਚੱਕਰ ਤੈਨੂੰ ਭੇਜਾਂਗੇ ਬਾਹਰ ਤੂੰ ਉੱਥੇ ਜਾ ਕੰਮ ਕਰ ਕਰ ਤੇ ਸਾਨੂੰ ਜੋ ਹੋਗਾ ਭੇਜੀ ਜਾਇ 18 ਤਰੀਕ ਨੂੰ ਮੇਰੇ ਪੁੱਤਰੇ ਦਾ ਫੋਨ ਆਇਆ ਮੈਨੂੰ ਕਹਿੰਦਾ ਡੈਡੀ ਮੇਰੇ ਪਿਓ ਨੇ ਮੈਨੂੰ ਭਟਕਲ ਸ਼ਹਿਰ ਵੇਚ ਦਿੱਤਾ ਵਾ ਮੈਂ ਤੇ بیٹے ਨੂੰ ਪੜਨ ਵਾਸਤੇ ਭੇਜਿਆ ਉਥੇ ਇੱਥੇ ਬੱਚਾ ਕਲਤ ਸੋਸਾਇਟੀ ਚ ਪੈ ਗਿਆ ਸੀ ਤੇ ਗਲਤ ਸੋਸਾਇਟੀ ਚ ਪੈਣ ਕਾਰਨ ਕਿਹੜਾ ਮਾਪਿ ਹੋਵੇ ਜਿਹੜਾ ਆਪਣੇ ਬੱਚੇ ਨੂੰ ਗਲਤ ਸੋਸਾਇਟੀ ਚ ਵੇਖ ਸਕਦਾ ਓਥੇ ਮੈਨੂੰ ਮੰਡਾ ਲੈ ਆਇਆ ਮੁਸਲਮਾਨ ਆਇਆ ਗੁਲੈਂਡ ਉਹਨੇ ਮੈਨੂੰ ਲੈ ਕੇ ਗਿਆ ਬੜੇ ਰਹਿਮਾਨਤ ਦੋ ਦਿਨ ਮਹੀਨੇ ਮੇਰੇ ਲੰਗੇ ਦੋ ਦਿਨ ਮਹੀਨੇ ਲੰਘਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਤੇਰਾ ਖਤਨਾ ਕਰਾਣਾ ਮੈਂ ਮੈਂ ਕਿਹਾ ਹਿੰਦੂ ਵਾਲੇ ਬੱਚੇ ਗਏ ਕਰਮ ਨਹੀਂ ਆਪਾ ਕਰਨਾ ਇਦੀ ਮਾਣਾਂ ਨਾਲ ਸੰਪਰਕ ਕਰਾਤਾ ਜਿਨੇ ਇਹਨੂੰ ਜਨਮ ਦਿੱਤਾ ਵਾ ਉਹਦੇ ਨਾਲ ਸੰਪਰਕ ਹੋਇਆ ਵਾ ਉਹਨੇ ਕਿਹੇ ਤਰੀਕੇ ਮੁਸਲਮਾਨਾਂ ਦੇ ਚੁੰਗਲ ਜੇ ਇਹਨੂੰ ਛਡਾਇਆ ਮੁਸਲਮਾਨਾਂ ਨੇ ਇਹਨੂੰ ਟ੍ਰੇਨ 'ਚ ਬਿਠਾ ਕੇ ਬੰਬੇ ਭੇਜਿਆ ਮੇਰੇ ਕੁਝ ਰਿਲੇਸ਼ਨ 'ਚ ਬੰਦੇ ਸੀ ਆਪਣੇ ਫਰੈਂਡ ਸਰਕਲ 'ਚ ਮੈਂ ਉਹਨਾਂ ਨਾਲ ਗੱਲ ਕੀਤੀ ਉਹਨਾਂ ਨੇ ਕਿਹਾ ਕਿ ਇਸ ਬੱਚੇ ਨੂੰ ਉੱਥੇ ਭੇਜ ਦਿਓ ਇਹ ਬਟਕਲ ਬੈਂਗਲੌਰ ਦੇ ਲਾਗੇ ਤੇ ਮੈਂ ਕਹ ਕੋਈ ਕਹਿੰਦੇ ਆਪਾਂ 10th ਦੇ ਪੇਪਰ ਦਵਾਵਾਂਗੇ ਉੱਥੇ ਤੇ ਨਾਲ ਬੱਚਾ ਪੜ੍ਹੇਗਾ ਨਾਲ ਅਰਬੀ ਭਾਸ਼ਾ ਸਿੱਖੇਗਾ ਤੇ ਸਾਨੂੰ ਉਥੇ ਦਾ ਮੋਲ ਵਧੀਆ ਲੱਗਾ ਤੇ ਪਾਪਾ ਨੂੰ ਹੋਣਗੇ ਤਾਂ ਮੈਂ ਕਹ ਪਾਪਾ ਜੀ ਮੈਂ ਨਹੀਂ ਇਹ ਚੀਜ਼ ਕਰਾਣੀ ਤੇ ਤੁਸੀਂ ਇਹਨਾਂ ਨੂੰ ਮਨਾ ਕਰ ਦਿਓ ਕਹਿੰਦਾ ਤੈਨੂੰ ਕਰਵਾਣੀ ਪੈਣੀ ਆ ਜਿੱਦਾਂ ਉਹ ਰੱਖਦੇ ਉਦਾਂ ਰਹਿ ਇਹ ਐਸਆਈ ਬੱਬੂ ਮਸੀਕ ਉਹ ਵੈਸੇ ਬਿਆਨ ਕਰ ਆ ਗਿਆ ਬੱਬੂ ਮਸੀਨ ਇਹ ਸਾਡੀ ਕੋਈ ਗੱਲ ਨਹੀਂ ਸੁਣੀ ਕਿਉਂਕਿ ਬਾਬੂ ਮਸੀਹ ਨੇ ਮੇਰੇ بیٹے ਰਜੀਵ ਘੋਸਲੇ ਕੋ ਪੈਸੇ ਲੈ ਚੁਕੇ ਆ 6 ਜਨਵਰੀ ਨੂੰ ਬੇਟੇ ਨੂੰ ਮੈਂ ਇਥੋਂ ਚੜਾ ਕੇ ਆਇਆ ਸਾਂ ਬੱਚੇ ਦਾ ਮਹੌਲ ਬੜਾ ਵਧੀਆ ਰਿਹਾ ਉੱਥੇ ਬੱਚਾ ਹਸੀ ਖੁਸ਼ੀ ਮਿਲਣਾ ਫੋਨ ਕਰਦਾ ਸੀ ਕਿ ਪਾਪਾ ਮੇਰੀ ਲਾਈਫ ਬਹੁਤ ਵਧੀਆ ਤੁਸੀਂ ਮੈਨੂੰ ਗੰਦਗੀ ਚੋਂ ਕੱਢ ਦਿੱਤਾ ਇਥੇ ਮੇਰਾ ਸਰਕਲ ਬਹੁਤ ਵਧੀਆ ਵਾ ਕੇ ਸਾਤ ਮਹੀਨੇ ਲੰਗੇ ਫਿਰ ਮੈ ਨਾਲ ਕੋਈ ਗੱਲ ਖੁਣਨਾਂ ਨਾ ਹੋਈ ਮੈਨੂੰ ਕਹਿੰਦਾ ਕੁਰਾਨ ਪੜ੍ਹ ਕੁਰਾਨ ਨਾਲ ਕੋਈ ਗੱਲ ਹੋਈ ਤੇ ਮੈਨੂੰ ਕਹੇ ਨਹੀਂ ਬੜਨੀ ਇੰਨਾ ਮੈਨੂੰ ਬੜਾ ਘੁੱਟਿਆ ਮੈਂ ਪਾਪਾ ਨੂੰ ਫੋਨ ਕੀਤਾ ਮੈਂ ਕਿਹਾ ਪਾਪਾ ਜੀ ਮੈਂ ਨਹੀਂ ਇੱਥੇ ਰਹਿਣਾ ਪਾਪਾ ਕਹਿੰਦੇ ਨਹੀਂ ਉੱਥੇ ਹੀ ਰਹਿ ਉੱਥੇ ਰਹਿ ਕ੍ਰਿਸ਼ਨਾ ਖੋਸਲਾ ਨੇ ਅਰਜ਼ੀ ਦੇ ਦਿੱਤੀ ਆਪਣੇ ਪਿਤਾ ਦੇ ਰਜੀਵ ਖੋਸਲਾ ਤੇ ਉਹਦੇ ਬਰਖਲਾਬ ਖੋਸਲ ਨੇ ਅਰਜ਼ੀ ਦਿੱਤੀ ਕਿ ਮੈਨੂੰ ਮੇਰੇ ਪਿਤਾ ਨੇ ਬੰਗਲੌਰ ਤੋਂ ਅੱਗੇ ਟਟਕਲ ਭੇਜਿਆ ਗਿਆ ਸੀ ਟਟਕਲ ਭੇਜਿਆ ਗਿਆ ਸੀ ਅਬਦੁੱਲ ਸਲੀਮ ਨਾਮ ਦੇ ਵਿਅਕਤੀ ਕੋਲ ਆਪਣੇ ਘਰ ਦਾ ਕਹਿੰਦਾ ਉਹ ਮੇਰੇ ਕੋਲ ਆਪਣੇ ਘਰ ਦਾ ਸਾਰਾ ਕੰਮ ਕਰਾਉਂਦਾ ਹੁੰਦਾ ਸੀ। ਮੇਰੇ ਪੜੇ ਲਈ ਦੋਨੇ ਘਰ। ਮਾਪੇ ਦਾ ਕਿਰਦਾਰ। ਮੇਰਾ ਨਾਮ ਕ੍ਰਿਸ਼ਨਾ ਖੋਸਲਾ ਹੈ ਜੀ। ਤੇ ਪਾਪਾ ਦਾ ਕੀ ਨਾਮ? ਪਾਪਾ ਦਾ ਨਾਮ ਰਜੀਵ ਖੋਸਲਾ ਹੈ। ਤੇ ਮੇਰੇ ਪਾਪਾ ਦਾ ਡਿਵੋਰਸ ਹੋਇਆ ਹੈ। ਮੇਰੇ ਪਹਿਲੇ ਮਮਾ ਦਾ ਨਾਮ ਹੈ ਗਾਇਕਾ ਖੋਸਲਾ। ਪਾਪਾ ਹਾਂਜੀ। ਕੀ ਗੱਲ ਹੋਈ? ਮੇਰੇ ਪਾਪਾ ਮੈਨੂੰ ਕਹਿੰਦੇ ਸੀ ਤੈਨੂੰ ਬਾਹਰ ਭੇਜਣਾ ਮੈਂ। ਤੇ ਕੰਮ ਦੇ ਚੱਕਰ ਤੈਨੂੰ ਭੇਜਾਂਗੇ ਬਾਹਰ। ਉਥੇ ਜਾ ਕੰਮ ਕਰ ਕਰ ਤੇ ਸਾਨੂੰ ਜੋਗਾ ਭੇਜੀ ਜਾਇ ਇਨੇ ਨਾ ਗੱਲ ਕੀਤੀ ਮੈਨੂੰ ਦਿੱਲੀ ਤੱਕ ਪਾਪਾ ਛੱਡਣ ਆਏ ਪਾਪਾ ਕਹਿੰਦੇ ਮੈਂ ਦਿੱਲੀ ਤੱਕ ਤੈਨੂੰ ਛੱਡ ਰਿਹਾ ਅੱਗੋ ਟ੍ਰੇਨ 'ਚ ਬੈ ਪਰ ਕਲ ਦਾ ਨਾ ਦਾ ਸ਼ਹਿਰ ਹੈ ਨਾ 2 ਦਿਨਾਂ ਬਾਅਦ ਉਥੇ ਤੋਂ ਉਤਰ ਜੀ ਮੈਂ ਬੰਦਾ ਭੇਜਾਂਗਾ ਆਪੇ ਤੈਨੂੰ ਲੈ ਜਾਏਗਾ ਉਥੋਂ ਮੈਂ ਕਿਹਾ ਠੀਕ ਹੈ ਪਾਪੇ ਉਹ ਸਮਝ ਕੇ ਵਿਸ਼ਵਾਸ ਕੀਤਾ ਤੇ ਉਥੇ ਗਏ ਉਥੇ ਮੈਨੂੰ ਮੰਡਾ ਲੈਣ ਆਇਆ ਮੁਸਲਮਾਨ ਆਇਆ ਗੁਲਨ ਉਹਨੇ ਮੈਨੂੰ ਲੈ ਕੇ ਗਿਆ ਬੜੇ ਰਹਿਮਾਨਤ 2 ਦਿਨ ਮਹੀਨੇ ਮੇਰੇ ਲੰਗੇ ਦੋ ਤਿੰਨ ਮਹੀਨੇ ਲੰਘਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਤੇਰਾ ਖਤਰਨਾਕ ਰਾਨਾ ਮੈਂ ਕਿਹਾ ਹਿੰਦੂਆਂ ਦੇ ਬੱਚੇ ਗਏ ਕਰਮ ਨਹੀਂ ਆਪਾ ਕਰਨਾ ਤੇ ਪਹਿਲੇ ਮੈਂ ਬਡੇ ਨਾਲ ਪੁੱਛਿਆ ਮੈਂ ਕਿਹਾ ਇਹ ਚੀਜ਼ ਹੁੰਦੀ ਕੀ ਹੈ ਕਹਿੰਦਾ ਵੱਡਾ ਬਾਅਦ ਦੱਸਾਂਗੇ ਪਹਿਲੇ ਦੱਸ ਕਰਵਾਣਾ ਮੈਂ ਕਿਹਾ ਨਹੀਂ ਕਰਵਾਣਾ ਤੇ ਪਾਪਾ ਨੂੰ ਹੋਣਗੇ ਤਾਂ ਮੈਂ ਕਿਹਾ ਪਾਪਾ ਜੀ ਮੈਂ ਨਹੀਂ ਇਹ ਚੀਜ਼ ਕਰਾਣੀ ਤੇ ਤੁਸੀਂ ਇਹਨਾਂ ਨੂੰ ਮਨਾ ਕਰ ਦਿਓ ਕਹਿੰਦਾ ਤੈਨੂੰ ਕਰਵਾਣੀ ਪੈਣੀ ਹੈ ਜਿੱਦਾਂ ਉਹ ਰੱਖਦੇ ਉਦਾਂ ਰਹਿ ਹਾਂਜੀ ਤੇ ਪਾਪਾ ਨੇ ਨਿਕਲ ਗਏ ਪਾਪਾ ਕਹਿੰਦੇ ਨਹੀਂ ਤੇ ਨੁਕਰਾਨੀ ਪੈਣੀ ਆ ਇਹਨਾਂ ਨੇ ਬੜੀ ਮੁਸ਼ਕਲ ਪਹਿਲੇ ਮੈਨੂੰ 6:30 ਵਜੇ ਇੱਕ ਇੰਜੈਕਸ਼ਨ ਲੱਗਾ 9:30 ਵਜੇ ਇਹਨਾਂ ਨੇ ਮਰਖਤਨਾ ਕਰਤਾ ਤੇ ਫੇਰ ਵੀ 6-7 ਮਹੀਨੇ ਲੰਗੇ ਫੇਰ ਮੈਨਾਂ ਕੋਈ ਗੱਲ ਖੁਣਨਾਂ ਨਾ ਹੋਈ ਮੈਨੂੰ ਕਹਿੰਦਾ ਕੁਰਾਨ ਪੜ੍ਹ ਕੁਰਾਨ ਨਾਲ ਕੋਈ ਗੱਲ ਹੋਈ ਤੇ ਮੈਨੂੰ ਕਹਿੰਦਾ ਨਹੀਂ ਬੜਨੀ ਇਹਨਾਂ ਮੈਨੂੰ ਬੜਾ ਕੁੱਟਿਆ ਮੈਂ ਪਾਪਾ ਨੂੰ ਹੋਣ ਦਿੱਤਾ ਮੈਂ ਕਿਹਾ ਪਾਪਾ ਜੀ ਮੈਂ ਨਹੀਂ ਇੱਥੇ ਰਹਿਣਾ ਪਾਪਾ ਕਹਿੰਦੇ ਨਹੀਂ ਉੱਥੇ ਰਹਿ ਉੱਥੇ ਰਹਿ ਫੇਰ ਜਿਹੜਾ ਇੱਕ ਇੱਥੇ ਮੁਸਲਮਾਨ ਹੈਗਾ ਸ਼ਾਲ ਲਮਿਆ ਨਾ ਹੁੰਦਾ ਕੋਟ ਖਾਲ ਸਾਰਾ ਮੁਸਲਮਾਨ ਹੈ ਉਹਨਾਂ ਨਾਲ ਗੱਲ ਕਰਾਈ ਕਹਿੰਦਾ ਆਪਾਂ ਤੈਨੂੰ ਮਹਾਰਾਸ਼ਟਰਾ ਵਾਲੀ ਸਾਈਟ ਤੇ ਸੈੱਟ ਕਰ ਦਾਂਗੇ ਉਧਰ ਰਹਿ ਜਾ ਕਰ ਮੈਂ ਕਹਿੰਦਾ ਨਹੀਂ ਮੈਂ ਘਰ ਆਣਾ ਮੈਂ ਕਹਿੰਦਾ ਜੇ ਮੈਨੂੰ ਘਰ ਨਹੀਂ ਆਉਂਦੇ ਤਾਂ ਮੈਂ ਮਰ ਜਾਣਾ ਕਹਿੰਦਾ ਨਹੀਂ ਐਸਾ ਨਹੀਂ ਕਰਨੇਗਾ ਤੂੰ ਉਧਰ ਚਲੇ ਜਾ ਉਧਰ ਵੀ ਜ਼ਿੰਦਗੀ ਸੈੱਟ ਹੋ ਜਾਏਗੀ ਮੈਂ ਕਹਿੰਦਾ ਨਹੀਂ ਤੇ ਫਿਰ ਬੜੀ ਮੁਸ਼ਕਿਲ ਇਹਨਾਂ ਮੈਨੂੰ ਉੱਥੇ ਰੱਖਿਆ 2 ਮਹੀਨੇ ਕਿ ਕੀ ਗੱਲ ਕਰਦਾ ਉਹਥੇ ਮੇਰੇ ਕੋ ਗੱਡੀਆਂ ਗੱਡੀਆਂ ਸਾਫ਼ ਕਰਾਉਂਦੇ ਸੀ ਤੇ ਆਪਣੇ ਉਹਦਾ ਆਫਿਸ ਹੈਗਾ ਹੀ ਉੱਥੇ ਕਪੜਾ ਬੈਂਕ ਦੇ ਨਾਂ ਤੋਂ ਆਫਿਸ ਹੈਗਾ ਹੀ ਕੋਈ ਉੱਥੇ ਕੰਮ ਵਗੈਰਾ ਕਰਵਾਉਂਦੇ ਸੀ ਹਾਂਜੀ ਮੈਨੂੰ ਕਹਿੰਦਾ ਇਹ ਨਮਾਜ਼ਵਾੜਾ ਦੇਣਾ ਕੁੱਟ ਮਾਰ ਕੇ ਨਮਾਜ਼ ਬਣਾ ਦੇ ਜੇ ਕੋਈ ਇਹਨਾਂ ਨੇ ਵੀਡੀਓ ਆਪਣੇ ਸਬੂਤ ਦਾ ਐਵੀਡੈਂਸ ਇਕੱਠੇ ਕਰ ਦੇਣਾ ਮੈਨੂੰ ਬੜਾ ਕੁੱਟੇ ਮਾਰਦੇ ਸੀ ਫਿਰ 1.5 ਘੰਟਾ ਚੁੱਪ ਕਰਕੇ ਬਿਠਾ ਕੇ ਮੈਨੂੰ ਕਹਿੰਦਾ ਜਿੱਦਾਂ ਹੁਣ ਅਸੀਂ ਬੋਲਦੇ ਉਦਾਂ ਮਗਰ ਬੋਲਣਾ ਵਾ ਇਹ ਮੈਨੂੰ ਪਹਿਲੇ ਬਹੁਤ ਸਿਖਾਣਾ ਹੁੰਦਾਈ ਹੈ ਜੀ ਜੇ ਬੋਲ ਮੈਂ ਉਹ ਜਿਹੜਾ ਬੋਲਾ ਵੀਡੀਓ ਰਿਕਾਰਡ ਕਰ ਲੈਂਦੇ ਤੇ ਜਦੋਂ ਇਹ ਕੰਮ ਹੋਏ ਤੇ ਮੈਂ ਆਪਣੇ ਬੜਾ ਤੰਗ ਹੋ ਗਿਆ ਸੀ ਮੈਂ ਆਪਣੇ ਦਾਦੂ ਨੂੰ ਫੋਨ ਕੀਤਾ ਮੈਂ ਕਹਾ ਮੈਨੂੰ ਬਚਾਣਿਆ ਜੇ ਮੈਂ ਦਾਦੂ ਨਾਲ ਗੱਲ ਕੀਤੀ ਮੈਂ ਕਹਾ ਮੈਂ ਨਈ ਚੀਜ਼ ਹੋਈ ਹੈ ਤੇ ਦਾਦੂ ਨਾਲ ਮੇਰਾ ਸਬਕ ਸਾ ਦਿੱਤਾ ਕਹਿੰਦੇ ਤੇਰੀ ਆਪਾ ਚੱਲ ਮਾਰਾ ਕੇ ਕਿਸੇ ਨਾ ਕਿਸੇ ਕੰਟੈਕਟ ਕਰਦੇ ਆ ਜੇ ਉਹ ਚਾਹਦੀ ਹੈ ਤੇ ਫਿਰ ਤੈਨੂੰ ਆਪਾ ਰੱਖ ਲੈਣੇ ਆ ਤੇ ਮਾਰਾ ਨਾ ਕੰਟੈਕਟ ਹੋਇਆ ਉਹਨਾਂ ਨੇ ਮੇਰੀ ਟਿਕਟ ਵਗੈਰਾ ਕਰਵਾਈ ਉਹ ਮੈਨੂੰ ਆ ਨਹੀਂ ਦਿੰਦੇ ਮੁਸਲਮਾਨਾਂ ਲੈ ਵੀ ਤੇ ਬੜੀ ਮੁਸ਼ਕਿਲ ਉਹਨਾਂ ਨੇ ਉਥੋਂ ਲਿਆਏ ਮੈਨੂੰ ਮੇਰੇ ਮम्मा ਨੇ ਟਿਕਟ ਕਰਵਾਈ ਮੇਰੀ ਹਾਂਜੀ ਕੋਲ ਲੈ ਗਿਆ ਮਤਲਬ ਉਹ ਤੋਂ ਕੋਲ ਆਇਆ ਮੈਂ ਉਹ ਤਾਂ ਮੈਂ ਆ ਖੁੱਦ ਆਇਆ ਗੱਲ ਰੇਲ ਜੇ ਮੁੰਬਈ ਤੱਕ ਆਇਆ ਮੁੰਬਈ ਮੇਰੇ ਮਾਮੂ ਰਹਿੰਦੇ ਆ ਮੈਂ ਉਹਨਾਂ ਕੋਲ ਆਇਆ ਇਹ ਮੈਂ ਕਿਹਨਾਂ ਚਲੋ ਕਿਥੋਂ ਉਹਨਾਂ ਨੇ ਉਹਨਾਂ ਨੇ ਕਹਿੰਦੇ ਜਾ ਹੋਣਾ ਕਹਿੰਦੇ ਤੇਰੀ ਮਾਂ ਨੇ ਸਾਨੂੰ ਇਦਾਂ ਦਾ ਗੱਲ ਇਹ ਤੂੰ ਚੱਲ ਜਾ ਉੱਥੇ ਤੇ ਬੜੀ ਮੁਸ਼ਕਲ ਮੈਂ ਭਾਈ ਉੱਥੋਂ ਨਿਕਲਿਆ ਮੈਂ ਮੁੰਬਈ ਆਇਆ ਮੇਰੇ ਪਾਪਾ ਨੇ ਝੂਠੀ ਕੰਪਲੇਨ ਮੈਂਨੇ ਦਾਦੂ ਤੇ ਕਰਵਾ ਲਈ ਮੁੰਡਾ ਗਿਡਨੈਪ ਕਰਾਤਾ ਵਾ ਭਾਜੀ ਐਡਾ ਵੱਡਾ ਆ ਗਿਆ ਛੋਟਾ ਤੇ ਮੈਂ ਗਾ ਨਹੀਂ ਆ ਮੁਸਲਮਾਨ ਨੇ ਆਪਣੇ ਤੌਰ ਤੇ ਐਵੀਡੈਂਸ ਦੇ ਤੌਰ ਤੇ ਪਾਪਾ ਨੂੰ ਵੀਡੀਓ ਬਣਾ ਕੇ ਭੇਜੀ ਕਿ ਮੈਂ ਬੱਚਾ ਇਹਨਾਂ ਫੇਰ ਵੀ ਦਾਦੂ ਤੇ ਕੰਪਲੇਨ ਕਰਾਈਗੀ ਕਿਡਨੈਪ ਤੇ ਮੈਨੂੰ ਫੇਰ ਇਹ ਵੀ ਕਰਾ ਸਕਦੇ ਸੀ ਨਾ ਦਾਦੂ ਤੇ ਫਿਰ ਦਾਦੂ ਤੇ ਕਾਦੀ ਕੋਲ ਕੰਪਲੇਨ ਕਰਾਈ ਇਹਨਾਂ ਨੇ ਨਹੀਂ ਖਤਰਾ ਮੇਰੇ ਪਿਓ ਕੋ ਹਾਂਜੀ ਖਤਰਾ ਮੇਰੇ ਪਿਓ ਕੋ ਮੈਨੂੰ ਮੇਰੇ ਪਿਓ ਕੋ ਖਤਰਾ ਹੈ ਭਾਈ ਇਹਨਾਂ ਮੈਨੂੰ ਮੇਰੇ ਪਿਓ ਕੋ ਲੋ ਖਤਰਾ ਹੈ ਜਿਹੜੀ ਮੇਰੀ ਦੂਜੀ ਮਾਂ ਹੀ ਨਾ ਮੈਨੂੰ ਭਾਈ ਬੜਾ ਕੁੱਟ ਦੇ ਮਾਰਦੇ ਨੇ ਧਮਕਾ ਲਾਉਂਦੇ ਮੇਰਾ ਭਰਾ ਐਦਾ ਗੈਂਗਸਟਰ ਆ ਫਲਾਣਾ ਜਾਂ ਧਮਗਾਣਾ ਵਾ ਡਰਾਉਂਦੇ ਧਮਗਾਉਂਦੇ ਵਾਦੂ ਜੀ ਮੇਰੀ ਇੱਕ ਭੈਣ ਹੈਗੀ ਛੋਟੀ ਤੇ ਛੋਟੀ ਭੈਣ ਹੈਗੀ ਮੈਂ ਉਹਨੂੰ ਵੀ ਭਾਈ ਲੈਣਾ ਜਾਂਦਾ ਮੇਰੀ ਭੈਣ ਵੀ ਆ ਜਾ ਮੈਂ ਮਮਾ ਨਾਲ ਗੱਲ ਕਰ ਲਾਂਗਾ ਅਸੀਂ ਮੈਂ ਆਪਣੀ ਭੈਣ ਨੂੰ ਰੱਖਣਾ ਚਾਹੁੰਦਾ ਆਪਣੇ ਕੋਲ ਉਹਨੂੰ ਵੀ ਭਾਈ ਉਹਨਾਂ ਕੋ ਖਤਰਾ ਹੈ ਜੀ ਮੇਰੀ ਭੈਣ 13-14 ਸਾਲ ਦੀ ਹੈ ਉਹ ਜਾਂਦੀ ਹੈ ਉਹਦਾ ਭਾਈ ਹੁਣ ਤੁਹਾਨੂੰ ਪਤਾ ਜੇ ਹਿਸਾਬ ਨਾਲ ਬੱਚਾ ਜਿਹੜੇ ਮੋਲ ਚ ਰਹੂਗਾ ਉਸ ਹਿਸਾਬ ਨਾਲ ਹੁਣ ਮੈਂ ਤਾਂ ਇਕੱਲਾ ਹੈਗਾ ਮੈਂ ਜੋ ਆਪਣੇ ਡਿਸੀਜਨ ਲੈ ਸਕਦਾ ਸੀ ਮੈਂ ਤਾਂ ਡਿਸੀਜਨ ਲੀਤਾ ਆਂਦਾ ਤੇ ਮੇਰੀ ਮਾਂ ਨੇ ਮੇਰੀ ਸਪੋਰਟ ਕੀਤੀ ਮੈਂ ਤਾਂ ਇੱਥੇ ਆਇਆ ਵਾਪਸ ਜੀ ਮੰਨ ਕਰਦੇ ਹੋ ਜੀ ਮੈਂ ਆਪਣੇ ਪਿਓ ਦੇ ਕਾਰਵਾਈ ਜਨਾ ਜੀ ਮੇਰੇ ਪਿਓ ਦੇ ਕਾਰਵਾਈ ਹੋਣੀ ਚਾਹੀਦੀ ਹੈ ਅੱਜ ਬੜੀ ਕੀ ਰਾਹ ਹੈ ਯਾਸ਼ਪਾਲ ਖੋਸੜਾ ਉਰਫ ਬਾਬਾ ਬਿੱਲੂ ਸ਼ਾ ਕੀ ਗਾਦੋ ਇਧਰ ਆਣਾ ਮੇਰੇ ਨਾਲ 18 ਤਰੀਕ ਨੂੰ ਮੇਰੇ ਪੁੱਤਰੇ ਦਾ ਫੋਨ ਆਇਆ ਮੈਨੂੰ ਕਹਿੰਦਾ ਡੈਡੀ ਮੇਰੇ ਪਿਓ ਨੇ ਮੈਨੂੰ ਭਟਕਲ ਸ਼ਹਿਰ ਵੇਚ ਦਿੱਤਾ ਵਾ ਤੇ ਮੈਨੂੰ ਨਾ ਇਥੇ ਖਤਰਾ ਵਾ ਮੈਨੂੰ ਤੂੰ ਵਾਪਸ ਲੈ ਕੇ ਜਾ ਇਥੋਂ ਮੈਂ ਕਿਹਾ ਪੁੱਤ ਮੇਰਾ ਕੰਮ ਛੋਟ ਜਣਾ ਤੇਰਾ ਪਿਓ ਤੇ ਅੱਗੇ ਜਾਂਦਾ ਵਾ ਕਿੰਨਾਂ ਕੀ ਦਾਦੂ ਤੇਰਾ ਭੁੱਖਾ ਮਰੇ ਕਿਉਂਕਿ ਮੈਂ ਇਸ ਮਕਾਨ ਦੀ 13523 ਰੁਪਏ ਕਿਸ਼ਤ ਦੇਣਾ ਪਿਆ ਮੈਂ ਤਾਂ ਨਹੀਂ ਕਿ ਆਪਣੇ ਪਰਿਵਾਰ ਦਾ ਸੋਚਣਾ ਵਾ ਮੈਂ ਕਿਹਾ ਬਾਪ ਮੈਂ ਤੈਨੂੰ ਲਿਆ ਨਹੀਂ ਸਕਦਾ ਬਾਕੀ ਇਹਨਾਂ ਨੇ ਕਿ ਇਹਦੀ ਮਾਂ ਨਾਲ ਸੰਪਰਕ ਕਰਾਤਾ ਜਿਨੇ ਇਹਨੂੰ ਜਨਮ ਦਿੱਤਾ ਵਾ ਉਹਦੇ ਨਾਲ ਸੰਪਰਕ ਹੋਇਆ ਵਾ ਉਹਨੇ ਕਿਹੇ ਤਰੀਕੇ ਮੁਸਲਮਾਨਾਂ ਦੇ ਚੁੰਗਲ ਚ ਇਹਨੂੰ ਛਡਾਇਆ ਮੁਸਲਮਾਨਾਂ ਨੇ ਇਹਨੂੰ ਟ੍ਰੇਨ 'ਚ ਬਿਠਾ ਕੇ ਬੰਬੇ ਭੇਜਿਆ ਅੱਗੋ ਇਹਦੇ ਮਾਮੇ ਨੇ ਇਹਨੂੰ ਰਿਸੀਵਡ ਕੀਤਾ ਵਾ ਅੱਗੋ ਉਹਦੀ ਮਾਂ ਨੇ ਬੰਬਈ ਦੀ ਟਿਕੜ ਇਹਨੂੰ ਲੈ ਕੇ ਦਿੱਤੀ 24 ਤਰੀਕ ਦੀ ਉਥੋਂ 에어ਪੋਰਟੋਂ ਮੈਂ ਲੈ ਕੇ ਆਇਆ ਐਸ ਬੱਚੇ ਨੂੰ 25 ਤਰੀਕ ਨੂੰ ਮੈਂ ਇਹਦੇ ਬਿਆਨ ਕਰਾ ਗਿਆ ਬੱਬੂ ਮਸੀਹ ਦੇ ਕੋਲ ਪਰ ਐਸਆਈ ਬੱਬੂ ਮਸੀਹ ਕੋਲ ਮੈਂ ਇਹਦੇ ਬਿਆਨ ਕਰਾ ਗਿਆ ਬੱਬੂ ਮਸੀਹ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਕਿਉਂਕਿ ਬੱਬੂ ਮਸੀਹ ਨੇ ਮੇਰੇ بیٹے ਰਜੀਵ ਖੋਸਲੇ ਕੋ ਪਹਿਲ ਚੁੱਕੇ ਆ ਮਿਸਰੋਂ ਮਿਲੇ ਇਸ ਬੰਦੇ ਹਾਂਜੀ ਹਾਂਜੀ ਕਮਿਸ਼ਨਰ ਸੀਪੀ ਸਾਹਿਬ ਕੋਲ ਮੈਂ ਗਿਆ ਵਾ ਉਥੇ ਵੀ ਤਰਖਾਸ ਦਿੱਤੀ ਏ ਉਥੇ ਤਰਖਾਸ ਦਿੱਤੀ ਏ ਕਿ ਮੇਰੇ ਪੁੱਤਰੇ ਨੂੰ ਮੁਸਲਮਾਨ ਬਣਾਤਾ ਇਹਦਾ ਖਤਨਾ ਕਰਾਤਾ ਵਾ ਉਹਦਾ ਇਹਦਾ ਧਰਮ ਪਰਿਵਰਤਨ ਕਰਾਤਾ ਵਾ ਅਹੀ ਹਿੰਦੂ ਖਤਰੀ ਹੋ ਗਏ ਸਾਡਾ ਬੱਚਾ ਮੁਸਲਮਾਨ ਬਣ ਜੇ ਇਹਦੇ ਉੱਤੇ ਆਪਣੇ ਬੱਚੇ ਤੇ ਮੈਂ ਪੂਰੀ ਕਾਰਵਾਈ ਕਰਵਾਣੀ ਚਾਹਨਾ ਵਾ ਤਾਨੂੰ ਦਸਰਾ ਪਤਾ ਕਿ ਦਾ ਨਾਮ ਪੇਰ ਕਰ ਦਿੱਤਾ ਕਿ ਪੂਫ ਰਹੀ ਤੁਹਾਡੇ ਨੂੰ ਹਾਂਜੀ ਹਾਂਜੀ ਆਏ ਕੋ ਮੇਰੇ ਕੋ ਪ੍ਰੂਫ ਹੈਗਾ ਵਾ ਉਹ ਐ ਪ੍ਰੂਫ ਆ ਉਹਦੇ ਤੇ ਨਾਮ ਲਿਖਿਆ ਵਾ ਹਜ਼ਰ ਅਲੀ ਹਜ਼ਰ ਅਲੀ ਆਧਾਰ ਕਾਰਡ ਤੇ ਆਧਾਰ ਕਾਰਡ ਤੇ ਇਹਦਾ ਨਾਮ ਹੈਗਾ ਕ੍ਰਿਸ਼ਨਾ ਖੋਸਲਾ ਆਧਾਰ ਕਾਰਡ ਤੇ ਇਹਦਾ ਨਾਮ ਹੈਗਾ ਕ੍ਰਿਸ਼ਨਾ ਖੋਸਲਾ ਬਾਕੀ ਮੇਰੇ ਮੁੰਡੇ ਨੇ ਬਹੁਤ ਗਲਤ ਕੀਤਾ ਵਾ ਔਰ ਇਹਦੀ ਜਿਹੜੀ ਦੂਜੀ ਸਤੇਲੀ ਮਾਇਆ ਮੰਤਾ ਉਹਨੇ بڑے ਹਤਿਆਚਾਰ ਕੀਤੇ ਆ ਇੱਕ ਇਦੋ ਭੈਣ ਪਰ ਆਇਆ ਇਹਦਾ ਨਾ ਕ੍ਰਿਸ਼ਨਾ ਖੋਸਲਾ ਉਹਦਾ ਨਾ ਪ੍ਰਤੀਕਸ਼ਾ ਖੋਸਲਾ ਪਰੀ ਉਹ ਵੀ ਮੈਂ ਆਪਣੇ ਕੋਲ ਵਾਪਸ ਲੈਣਾ ਚਾਹਨਾ ਵਾ ਤੁਹਾਡੇ ਮੁੰਡੇ ਨੇ ਗਿਲਦਾਮ ਲਾਇਆ ਤੁਹਾਡੇ ਨੇ ਮੇਰੇ ਤੇ ਇਲਜ਼ਾਮ ਲਾਏ ਆ ਕਿ ਪੋਤਾ ਗਿਡਨੈਪ ਕਰਾਤਾ ਵਾ ਪੋਤਾ ਗਿਡਨੈਪ ਕਰਾਤਾ ਫਿਰ ਪੋਤੇ ਨੂੰ ਵਰ ਗਲਗਾ ਕੇ ਸਿਪੀ ਸਾਹਿਬ ਨੂੰ ਤਰਖਾਦ ਦਿੱਤੀ ਏ ਕਿ ਆਪ ਪੋਤਰਾ ਆਪਣੇ ਕੋਲ ਰੱਖਿਆ ਵਾ ਤੁਈ ਮੁੰਡਾ ਆਪਣੇ ਸਾਬ ਦੀ ਨਾਰਾ ਤੁਹਾਡੇ ਕੋਲ ਪੋਤਰਾ ਮੇਰੀ ਆਪਣੀ ਸਹਿਮਤੀ ਨਾਲ ਮੇਰੇ ਕੋ ਆਇਆ ਵਾ ਤੇ ਰਹਿਣ ਦੇ ਆ ਕਿਹੇ ਚੀਜ਼ ਦੀ ਉਸ ਬੱਚੇ ਨੂੰ ਕੋਈ ਕਮੀ ਨਹੀਂ ਜਿਹੜੀ ਚੀਜ਼ ਮਗਧਾ ਨੂੰ ਉਸ ਨਾਲ ਲੈ ਕੇ ਦੇਈ ਦੀ ਮੰਗ ਦੀ ਮੈਂ ਮੰਗਿਆ ਮੈਨੂੰ ਇਨਸਾਫ ਚਾਹੀਦਾ ਵਾ ਇਨਸਾਫ ਚਾਹੀਦਾ ਕਿ ਮੇਰੇ ਬੱਚੇ ਤੇ ਕੱਲ ਨੂੰ ਇਹਦੇ ਜਿਹੜੇ ਮਾਮੇ ਆ ਸੁਤੇਲੇ ਮਾਮੇ ਆ ਉਹ ਹੈਗੇ ਗੈਂਗਸਟਰ ਕ ਐਜੇ ਤੇ ਕੋਈ ਕਾਰਵਾਈ ਇਹਨੂੰ ਨਸ਼ਿਆਂ ਦੇ ਲਾਤਾ ਹੀ ਕਦੀ ਪ੍ਰੈਗਾ ਦੇ ਕੈਪਸੂਲ ਇਹਦਾ ਜਿਹੜਾ ਨਾਨਾ ਰਕੇਸ਼ ਕਦੀ ਪ੍ਰੈਗਾ ਦੇ ਕੈਪਸੂਲ ਕਦੀ ਸ਼ਰਾਬ ਇਹਨੂੰ ਨਸ਼ਿਆਂ ਦੇ ਉੱਤੇ ਪੂਰੀ ਤਰ੍ਹਾਂ ਲਾਤਾ ਹੀ ਇਹਨੂੰ ਹੁਣ ਨਹੀਂ ਕਹਨੇ ਆ ਸਾਨੂੰ ਇਹਨਾਂ ਨੂੰ ਇਨਸਾਫ ਚਾਹੀਦਾ ਵਾ ਸਾਡੇ ਬੱਚੇ ਦੇ ਰਜੀਵ ਕੋਸਲੇ ਦੇ ਪੂਰੀ ਕਾਰਵਾਈ ਹੋਣੀ ਚਾਹੀਦੀ ਏ ਕਿਉਂਕਿ ਇਹ ਦੁਨੀਆ ਨੂੰ ਗੱਦੀ ਦੇ ਬੈ ਕੇ ਲੁੱਟਣ ਦੇ ਆਵਾ ਕਈ ਕੋ 5 ਲੱਖ ਕਈ ਕੋ 10 ਲੱਖ ਕਈ ਕੋ 20 ਲੱਖ ਇਹਨੇ ਬੜਾ ਪੈਸਾ ਇਕੱਠਾ ਕਰਕੇ ਮੰਤਾਂ ਨੂੰ ਜੇਵਰ ਬਣਾ ਕੇ ਦਿੱਤਾ ਵਾ ਹਾਂਜੀ ਸਰ ਆਪਣਾ ਨਾਮ ਦੱਸੋ ਮੇਰਾ ਨਾਮ ਜੀ ਅ ਰਜੀਵ ਕੁਮਾਰ ਖੋਸਲਾ ਖੋਸਲਾ ਕੀ ਹੈ ਬਾਬਾ ਤੁਹਾਡਾ ਬੇਟਾ ਤੁਹਾਡੇ ਜਨਗਿਸਰ ਗਾ ਰਿਹਾ ਜੀ ਦੇਖੋ ਜੀ ਮੈਂ ਤੇ ਬੇਟੇ ਨੂੰ ਪੜਨ ਵਾਸਤੇ ਭੇਜਿਆ ਉਥੇ ਇੱਥੇ ਬੱਚਾ ਗਲਤ ਸੋਸਾਇਟੀ ਚ ਪੈ ਗਿਆ ਸੀ ਤੇ ਗਲਤ ਸੋਸਾਇਟੀ ਚ ਪੈਣ ਕਾਰਨ ਕਿਹੜਾ ਮਾਪਿ ਹੋਏ ਜਿਹੜਾ ਆਪਣੇ ਬੱਚੇ ਨੂੰ ਗਲਤ ਸੋਸਾਇਟੀ ਚ ਵੇਖ ਸਕਦਾ ਇਹ ਬੱਚਾ ਇਥੇ 10th ਦੇ ਪੇਪਰ ਦੇਣੇ ਸੀ ਬੱਚਾ ਬਾਹਰੋਂ ਨਸ਼ਾ ਕਰਕੇ ਆ ਗਿਆ ਡਰਿੰਕ ਕਰਕੇ ਆਇਆ ਆ ਕੇ ਇਸ ਬੱਚੇ ਨੇ ਦੱਸਿਆ ਕਿ ਮੈਨੂੰ ਇਤਰਾ ਮੇਰੇ ਦਾਦੇ ਨੇ ਡਰਿੰਕ ਕਰਾਈ ਆ ਬਾਹਰੋਂ ਮੈਂ ਉਹਦੇ ਨਾਲ ਪੀ ਕੇ ਆਇਆ ਆਪਾਂ ਬੱਚੇ ਨੂੰ ਕਿਹੜਾ ਮਾਪਿ ਹੋਇਆ ਜਿਹੜਾ ਆਪਣੇ ਬੱਚੇ ਨੂੰ ਗਲਤ ਸੋਸਾਇਟੀ ਚ ਵੇਖ ਸਕਦਾ ਮੇਰੇ ਕੁਛ ਰਿਲੇਸ਼ਨ ਚ ਬੰਦੇ ਸੀ ਆਪਣੇ ਫਰੈਂਡ ਸਰਕਲ ਚ ਮੈਂ ਉਹਨਾਂ ਨਾਲ ਗੱਲ ਕੀਤੀ ਉਹਨਾਂ ਨੇ ਕਿਹਾ ਕਿ ਇਸ ਬੱਚੇ ਨੂੰ ਉੱਥੇ ਭੇਜ ਦਿਓ ਕਿਹੜੀ ਹੈ ਇਹ ਬਟਕਲ ਬੈਂਗਲੌਰ ਦੇ ਲਾਗੇ ਤੇ ਮੈਂ ਕਿਹਾ ਕੋਈ ਗੱਲ ਨਹੀਂ ਉਹ ਕਹਿੰਦੇ ਆਪਾਂ 10th ਦੇ ਪੇਪਰ ਦਿਵਾਵਾਂਗੇ ਉੱਥੇ ਤੇ ਨਾਲ ਬੱਚਾ ਪੜ੍ਹੇਗਾ ਨਾਲ ਅਰਬੀ ਭਾਸ਼ਾ ਸਿੱਖੇਗਾ ਤੇ ਸਾਨੂੰ ਉਥੇ ਦਾ ਮਾਹੌਲ ਵਧੀਆ ਲੱਗਾ ਮੈਂ ਹਾਂਜੀ ਜਿਹੜੇ ਵਸੀਲ ਦੇ ਉਹ ਹਾਂ ਮੁਸਲਮਾਨ ਭਾਈਚਾਰੇ ਨਾਲ ਜੁੜੇਦੇ ਹੀ ਉਹ ਬੱਚੇ ਬੰਦੇ ਮੁਸਲਮਾਨ ਹੀ ਬੰਦੇ ਉਹਨਾਂ ਕੋ ਭੇਜ ਦਿੱਤਾ ਤੇ ਉੱਥੇ ਬੱਚੇ ਦੀ ਲਾਈਫ ਵਧੀਆ ਲੱਗੀ ਮੈਨੂੰ ਬੱਚਿਆ ਖੁਦ ਮੇਰੇ ਨਾਲ ਗੱਲਬਾਤ ਬੜੇ ਹਸੀ ਖੁਸ਼ੀ ਕਰਦਾ ਰਿਹਾ 6 ਜਨਵਰੀ ਨੂੰ ਬੇਟੇ ਨੂੰ ਮੈਂ ਇਥੋਂ ਚੜਾ ਕੇ ਆਇਆ ਸਾਂ ਬੱਚੇ ਦਾ ਮਾਹੌਲ ਬੜਾ ਵਧੀਆ ਰਿਹਾ ਉੱਥੇ ਬੱਚਾ ਹਸੀ ਖੁਸ਼ੀ ਮੇਰੇ ਨਾਲ ਫੋਨ ਕਰਦਾ ਸੀ ਕਿ ਪਾਪਾ ਮੇਰੀ ਲਾਈਫ ਬਹੁਤ ਵਧੀਆ ਹੈ ਤੁਸੀਂ ਮੈਨੂੰ ਗੰਦਗੀ ਚੋਂ ਕੱਢ ਦਿੱਤਾ ਇੱਥੇ ਮੇਰਾ ਸਰਕਲ ਬਹੁਤ ਵਧੀਆ ਵਾ ਉਹ 10 11 ਮਹੀਨੇ ਬੀਤ ਗਏ ਨੇ 18 ਸਤ 18 ਅਕਤੂਬਰ ਨੂੰ ਮੈਨੂੰ ਫੋਨ ਆ ਰਿਹਾ ਬੱਚੇ ਦਾ ਕਿ ਪਾਪਾ ਹੁਣ ਮੈਂ 14 ਨਵੰਬਰ ਨੂੰ ਸਾਊਦੀ ਚਲੇ ਜਾਣਾ ਮੈਨੂੰ ਮੇਰੀ ਭਾਸ਼ਾ ਆਣੀ ਆ ਗਈ ਏ ਤੇ ਤੁਸੀਂ ਘਬਰਾਇਓ ਨਾ ਟੈਨਸ਼ਨ ਨਾ ਲਿਓ ਤੇ ਮੈਂ ਉੱਥੇ ਸੈਟਲ ਹੋ ਜਾਣਾ ਕਿਹੜਾ ਮਾਪਿ ਹੋਇਆ ਜੀ ਜਿਹੜਾ ਆਪਣੇ ਬੱਚਿਆਂ ਬੜੇ ਮਾੜਾ ਸੋਚਦਾ ਮੈਂ ਤੇ ਆਪਣੇ ਬੱਚੇ ਦੀ ਲਾਈਫ ਬਣਾਉਣ ਪਿੱਛੇ ਹੀ ਉੱਥੇ ਬੱਚੇ ਨੂੰ ਭੇਜਿਆ ਮੀਟਿੰਗ ਜਿਵੇਂ ਕਿਹਾ ਕਿ ਉੱਥੇ ਉਹਨੂੰ ਜਿਹੜਾ ਖਸਤਾ ਕਰਵਾਇਆ ਕੀ ਹੈ ਖਤਨਾ ਖਤਨਾ ਦੇਖੋ ਜੀ ਉਹਦੇ ਬਾਰੇ ਮੈਨੂੰ ਕੋਈ ਨਹੀਂ ਪਤਾ ਕੀ ਉਹਦਾ ਖਤਨਾ ਹੋਇਆ ਜੇ ਕੋਈ ਉਹਦਾ ਇਹ ਹੋਇਆ ਜਿਨੇ ਕੀਤਾ ਮੈਂ ਇਹਨਾਂ ਦੇ ਨਾਲ ਆ ਮੈਂ ਖੁਦ ਉਹਨਾਂ ਦੇ ਨਾਲ ਖੜ ਕੇ ਕਾਰਵਾਈ ਕਰਾਂਗਾ ਬਾਹਰੋਂ ਬੇਟੇ ਜੀ ਵੀ ਮੇਰਾ ਕਾ ਨਹੀਂ ਜੀ ਬੇਟੇ ਨੇ ਮੈਨੂੰ ਦੱਸਿਆ ਨਹੀਂ ਜੇ ਬੇਟੇ ਨੇ ਮੈਨੂੰ ਦੱਸਿਆ ਹੁੰਦਾ ਤੇ ਇੱਥੋਂ ਦਾ ਕਿਆ ਮੋਲ ਹੀ ਨਹੀਂ ਹੋਣਾ ਇਹ ਗੱਲ ਹੋਣੀ ਨਹੀਂ ਕਿਹੜਾ ਮਾਪਿ ਹੋਇਆ ਕਿਹੜਾ ਪਿਓ ਹੈ ਜਿਹੜਾ ਆਪਣੇ ਬੱਚੇ ਨਾਲ ਇਹੋ ਜਿਹਾ ਮੋਲ ਕਰਨ ਦੇਵੇ ਇਹਦਾ ਨਾਂ ਵੀ ਚੇਂਜ ਕੀਤਾ ਗਿਆ ਵਾ ਨਹੀਂ ਜੀ ਨਾਮ ਕੋਈ ਚੇਂਜ ਨਹੀਂ ਕੀਤਾ ਗਿਆ ਤੁਸੀਂ ਇਹਦਾ ਆਧਾਰ ਕਾਰਡ ਇਹਦੇ ਸਕੂਲ ਦੇ ਸਰਟੀਫਿਕੇਟ ਚੈੱਕ ਕਰ ਸਕਦੇ ਹੋ ਕੋਈ ਨਹੀਂ ਕਿਹੜੀ ਨਰਪੋਰਟ ਦਾ ਰਾਇਦਾ ਤੇ ਨਾਮ ਦਿੱਤਾ ਹੈ ਨਹੀਂ ਜੀ ਨਹੀਂ ਕੋਈ ਇਹਦਾ ਨਾਮ ਚੇਂਜ ਨਹੀਂ ਹੋਇਆ ਨਾਮ ਐ ਕਰਾਇਆ ਜੀ ਤੇ ਨਾ ਕੋਈ ਨਾਮ ਚੇਂਜ ਹੋਇਆ ਜੀ ਅਗਰ ਕੋਈ ਇਸ ਤਰੀਕਾ ਗੱਲ ਹੈ ਤੁਸੀਂ ਕਾਰਵਾਈ ਕਰੋਗੇ ਉਹਨਾਂ ਤੇ ਮੈਂ ਕਰਾਉਂਗਾ ਜੀ ਮੈਂ ਨਾਲ ਖੜਾਂਗਾ ਤੁਸੀਂ ਕਿਹੜੇ ਤਰ੍ਹਾਂ ਦਾ ਸਵਾਲ ਆ ਪਿਆ ਮੈਂ ਜੀ ਆਪਣਾ Hindu ਨਾ ਸਾਡੇ Hindu ਧਰਮ ਨਾਲ ਮੈਂ ਸੰਬੰਧ ਰੱਖਦੇ ਆਂ ਬਾਬਾ ਜੀ ਨੂੰ ਮੰਨਦੇ ਆਂ ਖਵਾਜਾ ਸਰਕਾਰ ਨੂੰ ਮੀਟਣੇ ਕਿਹੜਾ ਵੀ ਮੇਰਾ ਪਿਤਾ ਜਿਹੜਾ ਆ ਮਜੂਰ ਧਰਮ ਜੇਨ ਗਾਲ ਵਸ ਬਸਮਣ ਨਹੀਂ ਜੀ ਨਹੀਂ ਇਤਨਾ ਤੇ ਮੇਰਾ ਹਰ ਧਰਮ ਨਾਲ ਦੇਖੋ ਜੀ ਆਪਣਾ ਇੱਕ ਹਿੰਦੁਸਤਾਨ ਸ਼ਹਿਰ ਹਰ ਧਰਮ ਨੂੰ ਸਤਿਕਾਰ ਦਿੰਦਾ ਤੇ ਹਰ ਧਰਮ ਦੇ ਬੰਦਿਆਣਾ ਮੇਰਾ ਬਹਿਣ ਖਲੋਣਾ ਹੈ ਹਰ ਕਿਸੇ ਨੂੰ ਪਿਆਰ ਨਾਲ ਮਿਲਿਦਾ ਤੇ ਇਹਦਾ ਮਤਲਬ ਇਹ ਥੋੜਾ ਕਿ ਮੈਂ ਹੁਣ ਮੈਂ ਦਸਤਾਰ ਵੀ ਪਹਿਲੇ ਬੰਦਾ ਰਿਆ ਤੇ ਇਹਦਾ ਮਤਲਬ ਕਿ ਮੈਂ ਮਾੜਾ ਹੋ ਗਿਆ ਮੈਂ ਸਿੱਖ ਹੋ ਗਿਆ ਮੈਂ ਇਹ ਇਹ ਕਿਹੜਾ ਸਰਕਲ ਆ ਗਿਆ ਮੁਸਲਮਾਨ ਨਾਲ ਮੇਰਾ ਉਹਨਾਂ ਨਾਲ ਬਹਿਣ ਖਲੋਣ ਸੀ ਮੈਨੂੰ ਉਹਨਾਂ ਦੀ ਲਾਈਫ ਵਧੀਆ ਲੱਗੀ ਉਹਨਾਂ 'ਚ ਨਸ਼ਾ ਨਹੀਂ ਹੈਗਾ ਮੈਂ ਨਸ਼ੇ ਦੇ ਹੀ ਮਾਹੌਲ ਚੋਂ ਇਥੋਂ ਬੱਚੇ ਨੂੰ ਪੰਜਾਬ ਦੇ ਸਰਕਲ ਚੋਂ ਕੱਢਿਆ ਬੱਚੇ ਨੂੰ ਉੱਥੇ ਵਧੀਆ ਲਾਈਫ 'ਚ ਭੇਜਿਆ ਇਹਦੇ ਦਾਦੇ ਨਾਲ ਪਤਾ ਨਹੀਂ ਕਿਤਰਾ ਸੰਪਰਕ ਜੁੜੇ ਇਹਨੇ ਉਹਨੂੰ ਉੱਥੋਂ ਵਰਗਲਾ ਕੇ ਉੱਥੋਂ ਕੱਢ ਲਿਆਂਦਾ ਉਸ ਬੱਚੇ ਨੂੰ ਗਲਤ ਮਾਹੌਲ ਦੇ ਵਿੱਚ ਪਾ ਰਿਆ ਇਹਨੇ ਤੇ ਸਾਡਾ 17 ਸਾਲ ਇੱਕ ਪਿਓ ਨੇ ਬੱਚੇ ਨੂੰ ਪਾਲ ਲਿਆ ਹੋਵੇ ਤੇ ਬੱਚਾ ਹੁਣ ਨਾਲ ਖਲੋਂਨ ਦੀ ਬਜਾਏ ਬੱਚਾ ਦੁਸ਼ਮਣ ਬਣਾਤਾ ਸਾਡਾ ਕੀ ਮਾੜਾ ਕੀਤਾ ਜੀ ਆਪਾਂ ਆਪਾਂ ਤੇ ਆਪਣੇ ਬੱਚੇ ਦੀ ਲਾਈਫ ਬਣਾਣ ਪਿੱਛੇ ਭੇਜਿਆ ਬੱਚਾ ਆ ਕੇ ਇਹੋ ਹੀ ਬੱਚਾ ਜਿਹੜਾ ਪਹਿਲੇ ਦੱਸਦਾ ਰਿਹਾ ਕਿ ਦਾਦਾ ਮੇਰੇ ਬਰ ਖਿਲਾਫ ਮੇਰੇ ਨਾਲ ਆ ਕੇ ਹੱਥੀ ਪਾਈ ਲੜਦਾ ਵਾ ਪੰਜਾਬ ਪਲਾਈਵੁੱਡ ਤੇ ਲੱਗਾ ਸੀ ਤੁਸੀਂ ਪੁੱਛਿਆ ਬੱਚੇ ਨੂੰ ਜਦੋਂ ਉਸ ਦੇ ਉਹਨਾਂ ਬੰਦਿਆਂ ਨੂੰ ਵੀ ਭਾਈ ਬੱਚਿਆਂ ਦਾ ਕੁਝ ਹੋਇਆ ਤਾਂ ਵੀ ਕੋਈ ਗੱਲਬਾਤ ਹੋਈ ਜੀ ਬੱਚੇ ਨੇ ਮੈਨੂੰ ਦੱਸਿਆ ਹੀ ਨਹੀਂ ਕੁਝ ਵੀ ਬੱਚੇ ਨੇ ਮੈਨੂੰ ਕੁਝ ਨਹੀਂ ਦੱਸਿਆ ਕਿ ਮੇਰੇ ਨਾਲ ਹੋਇਆ ਕਿ ਨਹੀਂ ਹੋਇਆ ਉਹ ਮੈਨੂੰ ਹੁਣ ਆ ਕੇ ਪਤਾ ਲੱਗ ਰਿਹਾ ਜਦੋਂ ਬੱਚਾ ਰੋਲਾ ਪਾ ਰਿਹਾ ਜੀ ਇੱਥੇ ਆ ਕੇ ਜੇ ਲੱਗਦਾ ਕਿ ਹੋਇਆ ਤੁਸੀਂ ਬੱਚੇ ਨਾਲ ਉਹ ਨਾਲ ਖੜਿਓ ਨਹੀਂ ਜੀ ਆਪਾਂ ਆਪਣੇ ਪਰਿਵਾਰ ਨਾਲ ਖੜੇ ਹੋਣਾ ਜਦੋਂ ਬੱਚਾ ਜਦੋਂ ਇਹ ਕੰਮ ਬੱਚੇ ਨਾਲ ਜੇ ਹੋ ਰਿਹਾ ਸੀ ਬੱਚਾ ਮੈਨੂੰ ਉਹ ਤੋਂ ਫੋਨ ਕਰਦਾ ਮੈਨੂੰ ਦੱਸਦਾ ਹਰ ਇੱਕ ਚੀਜ਼ ਮੈਨੂੰ ਬੱਚਾ ਦੱਸ ਰਿਹਾ ਕਿ ਪਾਪਾ ਮੈਂ ਉੱਥੇ ਠੀਕ ਆ ਮੇਰਾ ਉੱਥੇ ਵਧੀਆ ਇਹ ਮਾਹੌਲ ਮੇਰੀ ਲਾਈਫ ਬਹੁਤ ਵਧੀਆ ਤੁਸੀਂ ਮੈਨੂੰ ਗੰਦਗੀ ਚ ਘੜਤਾ ਆਪਣੀ ਮਾਂ ਨਾਲ ਗੱਲ ਕਰ ਰਿਹਾ ਕਿ ਮਮਾ ਮੇਰੀ ਲਾਈਫ ਬਣ ਗਈ ਹੈ ਜੇ ਮੈਂ ਇੱਥੇ ਰਹਿੰਦਾ ਇੱਥੇ ਦੇ ਮਨਸ਼ਿਆਂ ਚ ਰੁਲ ਜਾਣਾ ਸੀ ਇੱਥੇ ਮੈਨੂੰ ਡਰਿੰਕ ਮੇਰੇ ਦਾਦੇ ਨੇ 2-3 ਵਾਰੀ ਮੈਨੂੰ ਕਰਾ ਕੇ ਭੇਜਿਆ ਮੈਂ ਸਿਗਰਟ ਪੀਣ ਲੱਪਿਆ ਇਹ ਕਿਹੜਾ ਲੇਖਾ ਕਿਹੜਾ ਮਾਪਿ ਹੋਗਾ ਜਿਹੜਾ ਆਪਣੇ ਬੱਚਿਆਂ ਨੂੰ ਨਸ਼ੇ ਦੀ ਅੱਗ ਚ ਝੌਂਕਣਾ ਜਾਂਦਾ ਹੋਵੇ ਕੀ ਮੰਗ ਕਰਦਾ ਬਟਾ ਹਾਂਜੀ ਕੀ ਮੰਗ ਕਰਦੇ ਹੋ ਦੇਖੋ ਜੀ ਅਸੀਂ ਤੇ ਇਸ ਬੱਚੇ ਦੀ ਤੇ ਲਾਈਫ ਉਹਨੇ ਉਥੋਂ ਪੁੱਟ ਕੇ ਖਰਾਬ ਕਰ ਦਿੱਤੀ ਏ ਮਾਈਨਰ ਹੈ ਬੱਚਾ ਉਹਨੂੰ ਵਰਗਲਾ ਕੇ ਸਾਡੇ ਖਿਲਾਫ ਬਿਆਨ ਦਵਾਇਆ ਜਾ ਰਿਹਾ ਕਿ ਮੇਰੇ ਪਿਓ ਨੇ ਆਹ ਕਰ ਦਿੱਤਾ ਉਹ ਕਰ ਦਿੱਤਾ ਇਹਦਾ ਕੋਈ ਤੋਕ ਤੇ ਹੈ ਨਹੀਂ ਮੈਂ ਤੇ ਬੱਚੇ ਦੀ ਲਾਈਫ ਬਣਾਉਣ ਪਿੱਛੇ ਬੱਚੇ ਨੂੰ ਬਾਹਰ ਭੇਜਿਆ ਜਾਂਚ ਹੋਣੀ ਚਾਹੀਦੀ ਦੀ ਜਾਂਚ ਕਰੋ ਮੈਂ ਨਾਲ ਆ ਕ੍ਰਿਸ਼ਨ ਖੋਸਲਾ ਸਨੋਫਰ ਜੀਵ ਖੋਸਲਾ ਹੂੰ ਕ੍ਰਿਸ਼ਨ ਕੋਸਲਾ ਨੇ ਅਰਜ਼ੀ ਦਿੱਤੀ ਆਪਣੇ ਪਿਤਾ ਦੇ ਰਜੀਵ ਖੋਸਲਾ ਤੇ ਉਹਦੇ ਬਰ ਖਿਲਾਫ ਖੁਦ ਅਰਜ਼ੀ ਦਿੱਤੀ ਹੈ ਕਿ ਮੈਨੂੰ ਮੇਰੇ ਪਿਤਾ ਨੇ ਬੰਗਲੌਰ ਤੋਂ ਅੱਗੇ ਪਟਕਲ ਭੇਜਿਆ ਗਿਆ ਸੀ ਪਟਕਲ ਭੇਜਿਆ ਗਿਆ ਸੀ ਅਬਦੁੱਲ ਸਲੀਮ ਨਾਮ ਦੇ ਵਿਅਕਤੀ ਕੋਲ ਆਪਣੇ ਘਰ ਦਾ ਕਹਿੰਦਾ ਉਹ ਮੇਰੇ ਕੋ ਆਪਣੇ ਘਰ ਦਾ ਸਾਰਾ ਕੰਮ ਕਰਾਉਂਦਾ ਹੁੰਦਾ ਸੀ ਤੇ ਉਹਦਾ ਪਿਤਾ ਕਹਿੰਦਾ ਕਿ ਮੈਂ ਪੜਨ ਲਈ ਭੇਜਿਆ ਗਿਆ ਤੇ ਉਹਦੀ ਵੀ ਚੱਲ ਕ ਚਲੰਡੀ ਆ ਕਾਰਵਾਈ ਅਫਸਰਾਂ ਦੀ ਨੌਲੇਜ ਦੇ ਵਿੱਚ ਸਾਰਾ ਲਿਆਂਦਾ ਗਿਆ ਹੋਇਆ ਦਰਖਾਸਤ ਆ ਤੇ ਬੇਟੇ ਨੇ ਇਹ ਕਹਿਆ ਕਿ ਮੇਰਾ ਇੱਥੇ ਖਤਨਾ ਕਰਾਇਆ ਗਿਆ ਵਾ ਇਹਦੇ ਵਾਸਤੇ ਕੋਈ ਇਹ ਮੈਡੀਕਲ ਕਰਾਇਆ ਜਾਏਗਾ ਮੈਡੀਕਲ ਕਰਾਉਣ ਤੋਂ ਬਾਅਦ ਜੋ ਰਿਜ਼ਲਟ ਆਏਗਾ ਉਹਦੇ ਉੱਤੇ ਫਿਰ ਕਾਰਵਾਈ ਕੀਤੀ ਜਾਏਗੀ ਹਾਂ